Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਟੈਵੀ ਕਾਟਨ ਦੇ ਸੂਟ ਜੀ। ਏਕੇ ਟੈਕਸ ਮਿਲਦਾ ਟੈਵੀ ਕਾਟਨ। ਸੇਲ ਮੇਲੇ ਤੇ ਰੇਟ ਬਹੁਤ ਘਟਾਤੇ ਜੀ ਇਹਦੇ। ਇੱਕ ਸਾਨੂੰ ਲੜਕੀ ਵਰਕਰ ਦੀ ਜ਼ਰੂਰਤ ਹੈ। ਕੋਈ ਲਵੇ ਲਾਉਣੇ ਤੋਂ ਕਿਸੇ ਨੇ ਵੀ ਲੜਕੀ ਨੇ ਕੰਮ ਵਾਸਤੇ ਦੁਕਾਨ ਤੇ ਰਹਿਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਟੈਵੀ ਕਾਟਨ ਦਾ ਸੂਟ ਦੇਖੋ ਜੀ, ਰੰਗ ਡਿਜ਼ਾਈਨ ਪੂਰੇ ਟੌਪ ਟੌਪ ਰੰਗ ਡਿਜ਼ਾਈਨ ਨੇ ਪੂਰੇ ਵਧੀਆ। ਮੈਚਿੰਗ ਸੂਟ ਆਲ ਓਵਰ ਹੈਗਾ ਇਹਦੇ ਵਿੱਚ। ਏਕੇ ਟੈਕਸ ਮਿਲ ਦੀ ਕੁਆਲਿਟੀ ਹੈ ਜੀ ਇਹ ਸਾਰੀ, ਉਹੀ ਕੁਆਲਿਟੀ ਹੈ ਜੀ। ਪਹਿਲਾਂ ਸੱਤ ਸੌ ਸਾਢੇ ਸੱਤ ਸੌ ਰੁਪਏ ਵਿੱਚ ਵਿਕਿਆ ਹੋਇਆ ਹੈਗਾ। ਸੇਲ ਮੇਲੇ ਦੇ ਰੇਟ ਘਟਾ ਦਿੱਤੇ ਜੀ ਇਹਦੇ। ਸੀਜ਼ਨ ਆਫ ਦੇ ਹਿਸਾਬ ਨਾਲ ਰੇਟ ਘਟਾ ਕੇ ਲਿਜਾ ਸਕਦੇ ਹੋ ਸੂਟ ਜੀ। ਡਿਜ਼ਾਈਨ ਦੇਖੀ ਚੱਲੋ ਇਹਦੇ ਵਿੱਚ, ਡਿਜ਼ਾਈਨ ਸ਼ਾਨਦਾਰ ਡਿਜ਼ਾਈਨ ਹੈਗਾ ਸਾਰੇ ਜੀ। ਇਹ ਮੈਚਿੰਗ ਦਿਖਾ ਰਹੇ ਹਾਂ ਤੁਹਾਨੂੰ, ਮੈਚਿੰਗ ਡਿਜ਼ਾਈਨਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ। ਦੇਖੋ ਜੀ, ਡਿਜ਼ਾਈਨ ਇੱਕ ਤੋਂ ਇੱਕ ਵਧੀਆ ਸਾਰੇ। ਸੇਲ ਮੇਲਾ ਚੱਲ ਰਿਹਾ ਜੀ ਭਰਾਵਾਂ ਦੀ ਹੱਟੀ ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਬਿਲਕੁਲ ਟੇਵੀ ਕਾਟਨ ਦਾ ਸੂਟ ਫੈਂਸੀ ਕੁਆਲਿਟੀ ਦੇ ਵਿੱਚ ਸਿਰਫ ਛੇ ਸੌ ਰੁਪਏ ਦਾ ਕਰਤਾ ਜੀ ਇਹ। ਛੇ ਸੌ ਰੁਪਏ ਦੇ ਵਿੱਚ ਕਰਤਾ ਜੀ। ਪਿਓਰ ਟੇਵੀ ਕਾਟਨ ਦਾ ਸੂਟ, ਏਕੇ ਟੈਕਸ ਮਿਲ ਦਾ ਕੱਪੜਾ ਜੀ ਸਾਰਾ ਪੂਰਾ ਵਧੀਆ, ਹੰਡਸਰ ਕੁਆਲਿਟੀ ਹੈ ਜੀ, ਪੂਰੀ ਵਧੀਆ ਫੈਂਸੀ ਕੁਆਲਿਟੀ ਦੇ ਵਿੱਚ। ਸੇਲ ਮੇਲੇ ਦੇ ਉੱਤੇ ਛੇ ਸੌ ਚ ਕਰਤਾ ਜੀ। ਕਿਹੜਾ ਸਾਢੇ ਸੱਤ ਸੌ ਸੱਤ ਸੌ ਵਿਕਿਆ ਹੋਇਆ ਪਹਿਲਾਂ ਸਾਰਾ ਮਾਲ, ਰੇਟ ਘਟਾ ਕੇ ਸਿਰਫ ਸੀਜ਼ਨ ਦੇ ਹਿਸਾਬ ਨਾਲ। ਆ ਦੇਖੋ, ਇਹ ਆਲ ਓਵਰ ਦੇ ਵਿੱਚ ਆ ਗਿਆ। ਇਹਦੇ ਵਿੱਚ ਰੇਟ ਇਹਦਾ ਵੀ ਛੇ ਸੌ ਹੀ ਕਰਤਾ ਜੀ। ਇਹ ਆਲ ਓਵਰ ਦੇ ਵਿੱਚ ਆ ਗਿਆ, ਚਾਹੇ ਮੈਚਿੰਗ ਲੈ ਲਓ ਚਾਹੇ ਆਲ ਓਵਰ ਲੈ ਲਓ। ਟੈਬੀ ਕਾਟਨ ਸਿਰਫ ਛੇ ਸੌ ਦਾ ਸੂਟ ਕਰਤਾ ਜੀ ਇਹ। ਭਰਾਵਾਂ ਦੀ ਹੱਟੀ ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਸਾਰੇ ਇਹਦੇ ਵਿੱਚ। ਦੇਖੋ ਜੀ, ਫੈਂਸੀ ਡਿਜ਼ਾਈਨਾਂ ਦੇ ਵਿੱਚ ਮੈਚਿੰਗ ਸੂਟ ਸਿਰਫ ਛੇ ਸੌ ਰੁਪਏ ਦਾ ਕਰਤਾ ਜੀ ਇਹ। ਛੇ ਸੌ ਰੁਪਏ ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ। ਭਰਾਵਾਂ ਦੀ ਹੱਟੀ ਤੇ ਸੇਲ ਮੇਲਾ ਚੱਲ ਰਿਹਾ ਹੈਗਾ। ਬੁੱਢੀਆਂ ਵਾਲੇ ਕਲਰ ਵੀ ਹੈਗੇ ਇਹਦੇ ਵਿੱਚ। ਸਿਆ ਸਿਆਣੀਆਂ ਬਜ਼ੁਰਗਾਂ ਵਾਲੇ ਲੈਣੇ ਹੋਣ, ਉਹ ਕਲਰਾਂ ਦੇ ਵਿੱਚ ਮਾਲ ਵੀ ਹੈਗਾ ਇਹਦੇ ਵਿੱਚ। ਮੀਡੀਅਮ ਕਲਰਾਂ ਦੇ ਵਿੱਚ ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਤਿੰਨ ਜਾਂ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਆ ਜੀ ਇਹਦੇ ਵਿੱਚ। ਅੱਜ ਮੀਡੀਅਮ ਏਜ ਵਾਲੇ ਆ ਗਏ। ਕੱਪੜਾ ਪੂਰਾ ਵਧੀਆ ਸੌਫਟ ਤੇ ਪੂਰੀ ਵਧੀਆ ਕੁਆਲਿਟੀ ਹੈ ਜੀ ਸਾਰੀ ਇਹ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਮੈਚਿੰਗ ਸੂਟ ਸਿਰਫ ਛੇ ਸੌ ਰੁਪਏ ਦਾ ਕਰਤਾ ਜੀ ਇਹ। ਟੈਵੀ ਕਾਟਨ ਦਾ ਸੂਟ ਸਿਰਫ ਛੇ ਸੌ ਰੁਪਏ ਦੇ ਵਿੱਚ। ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਰੰਗ ਡਿਜ਼ਾਈਨ ਬਹੁਤ ਹੈ ਇਹਦੇ ਵਿੱਚ। ਛੇਤੀ ਆਓ ਜੀ ਸਾਵਾਂ ਰੰਗ ਤੇ ਡਿਜ਼ਾਈਨ ਲੈਣ ਵਾਸਤੇ। ਆਹ ਦੇਖੋ ਜੀ, ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ। ਛੇਤੀ ਪਹੁੰਚੋ ਸਾਵਾਂ ਰੰਗ ਡਿਜ਼ਾਈਨ ਲੈਣ ਵਾਸਤੇ, ਜਾਂ ਆਨਲਾਈਨ ਮੰਗਾ ਸਕਦੇ ਹੋ ਜੀ। ਆਨਲਾਈਨ ਵੀ ਭੇਜ ਸਕਦੇ ਹਾਂ ਜੀ ਅਸੀਂ। ਆਨਲਾਈਨ ਸਕਰੀਨਸ਼ਾਟ ਲੈ ਕੇ ਭੇਜੋ ਸਾਨੂੰ ਤੇ ਸਾਵਾਂ ਸੂਟ ਭੇਜਾਂਗੇ। ਸਾਰਾ ਮੈਚਿੰਗ ਸੂਟ ਹੈ ਜੀ ਇਹ, ਸਿਰਫ ਛੇ ਸੌ ਦਾ ਹੀ ਕਰਤਾ ਇਹ, ਛੇ ਸੌ ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਛੇ ਸੌ ਰੁਪਏ ਦਾ ਮੈਚਿੰਗ ਸੂਟ ਲੈ ਲਓ, ਚਾਹੇ ਆਲ ਓਵਰ ਲੈ ਲਓ, ਟੈਵੀ ਕਾਟਨ, ਬਿਲਕੁਲ ਫੈਂਸੀ ਡਿਜ਼ਾਈਨਾਂ ਦੇ ਵਿੱਚ, ਫੈਂਸੀ ਕਲਰਾਂ ਦੇ ਵਿੱਚ, ਬਿਲਕੁਲ ਫੈਂਸੀ ਫੈਂਸੀ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਜੀ, ਪੂਰਾ ਵਧੀਆ ਸਾਰਾ। ਸਿਰਫ ਛੇ ਸੌ ਰੁਪਏ ਸੂਟ ਕਰਤਾ ਜੀ ਇਹ। ਆਹ ਦੇਖੋ ਜੀ, ਆਲ ਓਵਰ ਦੇ ਵਿੱਚ ਆ ਗਿਆ ਜੀ। ਇਹ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਨੇ ਜੀ ਆਲ ਓਵਰ ਦੇ ਵਿੱਚ। ਆਹ ਡਿਜ਼ਾਈਨ ਆਲ ਓਵਰ ਦੇ ਵਿੱਚ ਹੈ ਜੀ, ਤਿੰਨ ਕਲਰਾਂ ਦੇ ਵਿੱਚ ਮਾਲ ਹੈ ਇਹਦੇ ਵਿੱਚ। ਰੇਟ ਇਹ ਵੀ ਛੇ ਸੌ ਹੀ ਕਰਤਾ ਜੀ। ਪਿਓਰ ਏਕੇ ਟੈਕਸ ਮਿਲਦਾ ਕੱਪੜਾ ਜੀ ਸਾਰਾ, ਪੂਰਾ ਹੰਢਣਸਾਰ ਤੇ ਪੂਰੀ ਵਧੀਆ ਫੈਂਸੀ ਕੁਆਲਿਟੀ ਦੇ ਉੱਤੇ ਹੈ ਜੀ ਸਾਰਾ ਇਹ। ਹੰਢਣਸਾਰ ਤੇ ਫੈਂਸੀ ਕੁਆਲਿਟੀ ਦੇ ਉੱਤੇ ਟੈਵੀ ਕਾਟਨ ਦਾ ਕੱਪੜਾ ਸਿਰਫ ਛੇ ਸੌ ਰੁਪਏ ਦਾ ਕਰਤਾ ਜੀ। ਸੇਲ ਮੇਲਾ ਚੱਲ ਰਿਹਾ, ਧਮਾਕਾ ਸੇਲ ਹੈ Bhraava Di Hatti ਦੇ ਉੱਤੇ। ਹਰ ਕਿਸੇ ਦੇ ਸੂਟਾਂ ਦੀ ਧਮਾਕਾ ਸੇਲ ਚੱਲ ਰਹੀ ਹੈ ਜੀ। ਧਮਾਕਾ ਸੇਲ ਦੇ ਵਿੱਚ ਰੇਟ ਘਟਾ ਕੇ ਸਿਰਫ ਛੇ ਸੌ ਕਰਤਾ ਜੀ। ਜਿਹੜਾ ਆਮ ਸੂਟ ਨਹੀਂ ਬਣਦਾ ਜੀ, ਟੈਵੀ ਕਾਟਨ ਦਾ ਸੂਟ ਸਿਰਫ ਛੇ ਸੌ ਰੁਪਏ ਦਾ। ਕਲਰ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਸਾਰੇ ਆਏ ਹੋਏ ਜੀ ਇਹਦੇ ਵਿੱਚ। ਆਹ ਦੇਖੋ, ਆਲ ਓਵਰ ਦੇ ਵਿੱਚ ਆ ਗਏ ਜੀ, ਵਿੱਚ ਆਲ ਓਵਰ ਆ ਗਿਆ ਜੀ, ਵਿੱਚ ਮੈਚਿੰਗ ਆ ਗਿਆ। ਜਿਹੜਾ ਵੀ ਤੁਹਾਨੂੰ ਪਸੰਦ ਹੈ ਉਹ ਲੈ ਸਕਦੇ ਹੋ ਜੀ। ਸਾਰੇ ਡਿਜ਼ਾਈਨ ਤੇ ਸਾਰੇ ਰੰਗ ਪੂਰੇ ਟੌਪੋ ਟੌਪ ਹੈ ਜੀ, ਸਾਰੇ ਪੂਰੇ ਟੋਪੋ ਟੋਪੋ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਸਾਰਾ। ਸਾਢੇ ਛੇ ਸੌ ਰੁਪਏ ਦਾ ਕਰਤਾ ਜੀ ਪੂਰਾ ਛੇ ਸੌ ਰੁਪਏ ਦੇ ਵਿੱਚ। ਆ ਦੇਖੋ, ਆਲ ਓਵਰ ਦੇ ਵਿੱਚ ਹੈ ਜੀ, ਤਿੰਨ ਕਲਰ ਇਹ ਚ ਹੈ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।